ਖਾਨਕੋੜ ਦੇ ਜਸਵਾਲੀ ਪਿੰਡ ਦੇ ਕੋਲ ਵੱਡਾ ਹਾਦਸਾ ਵਾਪਰ ਗਿਆ ਯੂਬੀ ਡੀਸੀ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ ਕਾਰ ਦੇ ਵਿੱਚ ਸਵਾਰ ਪਿਤਾ ਅਤੇ ਬੇਟੀ ਦਾ ਸੇਕ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਕਾਰ ਦੇ ਵਿੱਚੋਂ ਬਾਹਰ ਕਰਿਆ ਗਿਆ ਬੇਟੀ ਦੀ ਮੌਕੇ ਤੇ ਹੀ ਮੌਤ ਹੋ ਗਈ ਪਿਤਾ ਹਸਪਤਾਲ ਰੈਚੂ ਦਾਖਲ ਨੇ ਆ ਬੜਾ ਮਦਪਗਾ ਹਾਦਸਾ ਆਇਆ ਜੀ ਇਹ ਤੇ ਪ੍ਰੀਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ ਉਹ ਬਾਕਸ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇਧਰਲੇ ਪਾਸੇ ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਇੱਕ ਕਾਰ ਆ ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਡਿੱਗ ਗਈ ਆ ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ ਫਾਰਮ ਵੀ ਹੈਗੇ ਇੱਥੇ ਡੇਰੇ ਵੀ ਆ ਉਹ ਵੀ ਪਹੁੰਚੇ ਆ ਅ ਜਦੋਂ ਜਹਾਜ਼ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਐਸਐਸਆਈ ਦਾ ਨਾਤਾ ਆ ਔਰ ਉਹਨਾਂ ਦੀ ਜਿਹੜੀ ਬੇਟੀ ਆ ਕਿਉਂਕਿ ਪਾਣੀ ਕਾਫੀ ਜ਼ਿਆਦਾ ਸੀ ਕਾਰ ਜਿਹੜੀ ਉਹ ਡਰੋਨ ਹੋ ਚੁੱਕੀ ਸੀ ਥੱਲੇ ਡੁੱਬ ਚੁੱਕੀ ਸੀ ਇਸ ਕਰਕੇ ਬਿਨਾ ਹਾਈਡਰਾ ਤੋਂ ਬਿਨਾ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਕੱਢਿਆ ਜਾ ਸਕਦਾ। ਤੋਂ ਉਹ ਬੱਚੀ ਦੀ ਅੰਦਰ ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ 18 ਸਾਲ ਦੀ ਆ। ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫ਼ਤੀਸ਼ ਕਰ ਰਹੇ ਆਂ। ਸਾਡੀਆਂ ਟੀਮ ਜਿਹੜੀਆਂ ਉਹ ਪਹੁੰਚ ਚੁੱਕੀਆਂ ਤੇ ਤਫ਼ਤੀਸ਼ ਕਰ ਰਹੇ ਕਿ ਕਾਰਨਾ ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ ਉਹ ਸਾਰੀ ਤਫ਼ਤੀਸ਼ ਤੋਂ ਬਾਅਦ ਪਤਾ ਲੱਗੇਗਾ ਸਰ ਜਿਹੜੇ ਦੂਸਰੇ ਸੀਗੇ ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਿਆ ਹਸਪੀਟਲ ਨੂੰ ਡਿਵਟ ਕਰਾਇਆ ਗਿਆ ਸੀਗਾ ਉਹ ਹੋਸ਼ ਚ ਆ ਗਿਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਹੋਏਗੀ ਕਾਰਵਾਈ ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ ਸਰ ਕਿੰਨਾ ਚਲਾਕ ਹੁੰਦੇ ਸੀ ਫਾਤਰ ਉਹ ਤੇ ਚਰਾਦੇ ਸੀ ਬਾਦਕ ਕਿੰਨੇ ਕਬੀ ਦੀ ਬਾਤ ਆਤਾ ਸਵੇਰੇ ਸਵੇਰੇ ਤਕਰੀਬਨ 8:00 9:30 9:30 10:00 ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ ਘਟਨਾ ਵਾਪਰੀ ਹੈ ਜੀ ਸਰ ਉਹ ਪਤਾ ਲੱਗਿਆ ਕਿ ਬਟਾਲੇ ਤੋਂ ਜਾ ਰਹੇ ਸੀਗੇ ਲੇਕਿਨ ਬਾਟ ਸਾਹਿਬ ਇਹ ਕਿਹਨਾਂ ਦੇ ਰਿਸ਼ਤੇਦਾਰ ਹੈਗੇ ਇੱਥੇ ਨਜ਼ਦੀਕ ਹੀ ਪਿੰਡ ਆ ਇਹ ਕਿਹਨਾਂ ਦੇ ਰਿਸ਼ਤੇਦਾਰ ਇਹਨਾਂ ਦੀ ਬੇਸਿਕਲੀ ਲੜਕੀ ਦੀ ਮਾਸੀ ਆ ਇੱਥੇ ਰਹਿੰਦੀ ਨਜ਼ਦੀਕ ਉਹਨਾਂ ਦੇ ਪਾਸ ਲੜਕੀ ਆਈ ਹੋਈ ਸੀ ਕੁਝ ਦਿਨ ਤੋਂ ਰਹਿਣ ਵਾਸਤੇ ਤੇ ਬਾਟ ਸਾਹਿਬ ਜਿਹੜੇ ਹੈਗੇ ਆ ਸਾਡੇ ਬੜੇ ਪਠਾਨਕੋਟ ਦੇ ਪ੍ਰਸਿੱਧ ਇਤਿਹਾਸਿਕ ਬਾਬਾ ਸ਼ਿਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਹੈਗੇ ਉੱਥੇ ਦੋ ਪ੍ਰਸੰਗਤ ਵੈਸੇ ਦੂਰ ਦਰਾਡੇ ਤੇ ਵੀ ਆਉਂਦੀ ਆ ਗੁਰਦੁਆਰਾ ਸਾਹਿਬ ਬਹੁਤ ਹੀ ਦੂਰ ਨਹੀਂ ਹੈਗੇ ਇੱਥੋਂ ਤੇ ਇੱਥੇ ਕਿਵੇਂ ਪਹੁੰਚੇ ਕਿਉਂਕਿ ਇਹ ਰਸਤਾ ਜਿਹੜਾ ਹੈਗਾ ਆ ਇਹ ਨਹਿਰ ਦੇ ਨਾਲ ਨਾਲ ਜਾ ਰਿਹਾ ਹੈਗਾ ਸੋ ਸਾਰੀ ਤਫ਼ਤੀਸ਼ ਤੋਂ ਬਾਅਦ ਪਤਾ ਲੱਗਿਆ